30 ਕਿੱਲੇ ਵਾਹਣਾ ਜੀ ਆਪਣੇ ਕੋਲੇ, 25 ਕਿੱਲੇ ਠੇਕੇ ਤੇ ਆ ਜੀ। 25 ਦੇ 25 ਮਾਰ ਪੈ ਗਈ, ਖਾਣ ਜੋਗਰੀ ਵੀ ਨਹੀਂ ਹੁੰਦੀ। ਖੇਤ ਆਉਣ ਨੂੰ ਜੀ ਨਹੀਂ ਕਰਦਾ ਜੀ। ਧੀਆਂ ਦੇ ਵਿਆਹ ਕਰਨੇ ਸੀ, ਬੈੱਡ ਰੱਖੇ ਸੀ, ਕੋਈ ਮਕਾਨ ਪਾਉਣੀ ਸੀ, ਸਾਰਾ ਕੁਝ। ਹੁਣ 5-7 ਸਾਲ ਫੇਲ ਹੋ ਗਏ ਜੀ ਅਸੀਂ, ਐਡਾ ਘਾਟਾ ਪੈ ਗਿਆ ਜੀ।
5 ਸਾਲ ਪਿੱਛੇ ਵਗ ਗਏ।
ਪਿੱਛੇ ਵਗ ਗਿਆ ਜੀ।
ਸਾਡੇ ਕੋਲ 7 ਕਿੱਲੇ ਪੈਲੀ ਸੀ ਵੀਰੇ, ਕੁਛ ਨਹੀਂ ਬਚਿਆ ਵੀਰੇ, ਤੂੜੀ ਵੀ ਨਹੀਂ ਬਚੀ ਵੀਰੇ ਯਾਰ।
7 ਕਿੱਲਿਆਂ ਦੇ ਵਿੱਚ
ਕਣਕ ਤਾਂ ਛੱਡੋ, ਤੂੜੀ ਵੀ ਨਹੀਂ ਹੁੰਦੀ ਵੀਰੇ। ਕੱਲ ਮੇਰੇ ਗੁਆਂਢੀ ਨੇ ਕਣਕ ਵੱਢੀ ਹੈ ਵੀਰੇ, ਅਸੀਂ ਦੋ ਟਰਾਲੀਆਂ ਲੈ ਕੇ ਆਏ ਸੀਗੇ, ਜਿਹੜੀ ਇੱਕ ਟਰਾਲੀ ਵੀ ਨਹੀਂ ਭਰੀ, ਅੱਧੀ ਰਹਿ ਗਈ ਬਾਈ ਜੀ 5 ਕਿੱਲਿਆਂ ਚੋਂ। ਕੱਲਾ ਕਿਸਾਨ ਆ ਜੀ ਜਿਹੜਾ ਹਰੇਕ ਢਿੱਡ ਭਰਦਾ, ਪਰ ਅੱਜ ਕੋਈ ਕਿਸਾਨਾਂ ਨਹੀਂ ਖੜਦਾ। ਜੇ ਸਾਡੇ ਨਾਲ ਆ ਕੇ ਖੜ ਜਾਣ ਸਾਡੀ ਦੁੱਖ ਦੀ ਘੜੀ 'ਚ, ਅਸੀਂ ਪੈਸਿਆਂ ਨਾਲ ਨਹੀਂ ਵੱਡੇ ਹੁੰਦੇ। ਜੇ ਸਾਡਾ ਭੈਣ ਭਾਈ ਸਾਡਾ ਭਾਈਚਾਰਾ ਨਾਲ ਖੜੇ ਨਾ, ਅਸੀਂ ਫੇਰ ਵੱਡੇ ਹੁੰਦੇ ਆ।
30 ਕਿੱਲੇ ਬਾਈ, ਕੁਛ ਨਹੀਂ ਬਚਿਆ ਜੀ, 100% ਨੁਕਸਾਨ ਹੈ ਜੀ। ਕਿਸਾਨ ਜਿਹੜਾ ਲੋਕਾਂ ਨੂੰ ਰਜਾਉਣ ਵਾਲਾ ਸੀ, ਉਹ ਆਪ ਖੁਦ ਗੱਟੇ ਚੱਕਣ ਨੂੰ ਤਿਆਰ ਹੋ ਰਿਹਾ ਜੀ। ਇਹੀ ਹਾਲਾਤ ਹੈ ਜੀ।
ਦਿਹਾੜੀਆਂ ਮਜ਼ਦੂਰ।
ਹਾਂਜੀ ਹਾਂਜੀ ਹਾਂਜੀ। ਹੋਰ ਨਾ ਤਾਂ ਸਾਡੇ ਕੋਲ ਕੋਈ ਜੋਬ ਹੈ ਜੀ, ਨਾ ਸਾਡੇ ਕੋਲੇ ਕੋਈ ਹੋਰ ਪੈਸਾ ਆਉਂਦਾ ਕਿਤੋਂ ਜੀ। ਅਸੀਂ ਤਾਂ ਖੇਤੀ ਦੇ ਸਿਰ ਤੇ ਹੀ ਚੱਲਣਾ ਜੀ। ਉਹ ਸਾਡਾ ਸਾਰਾ ਕੁਝ ਤਬਾਹ ਹੋ ਗਿਆ ਜੀ।
ਮੈਂ ਤਾਂ ਘਰੇ ਬੈਠਾ, ਮੈਂ ਤਾਂ ਜੋੜ ਲਾਈ ਜਾਂਦਾ ਸੀ ਇੱਕ ਦਿਨ, ਮੈਂ 65 ਮਣ ਕਿੱਲੇ ਨਿਕਲੂ ਐਤਕੀ ਤਾਂ, ਮੈਂ ਵਧੀਆ ਕਰਦਾ ਕੁਝ ਲੈ ਜੂ, ਮੈਂ ਕੋ 2 ਰੁਪਏ ਬਚ ਲੈਣੇ, ਕੋਈ ਸੰਦ ਸੁੰਦ ਲੈ ਲਾਂਗੇ। ਤੇ ਪਰ ਜਦੋਂ ਦੂਜੇ ਦਿਨ ਆ ਗੱਡਾਂ ਦਾ ਕੰਮ ਹੋ ਗਿਆ, ਮੈਂ ਖੇਤ ਆ ਕੇ ਦੇਖਿਆ, ਮੈਂ ਘਰੇ ਆ ਕੇ ਆਖਾਂ ਮੈਂ ਖੇਤ ਤਾਂ ਕੁਛ ਹੈ ਹੀ ਨਹੀਂ, ਮੈਂ ਘਰੇ ਜੋੜ ਲਾਈ ਬੈਠਾ। ਕਹਿੰਦੇ ਜੋੜ ਪਹਿਲਾਂ ਨਹੀਂ ਲਾਈਦਾ ਹੁੰਦਾ, ਕਹਿੰਦੇ ਜਦੋਂ ਪਾ ਲਾਈਦਾ ਜੋੜ ਫੇਰ ਲਾਈਦਾ ਹੁੰਦਾ ਗਾ। ਕੁਦਰਤ ਨੇ ਕਰਤਾ, ਜਦੋਂ ਕੋਈ ਬੰਦਾ ਕਰਦਾ ਤਾਂ ਮੈਂ ਢਾਹ ਲੈਂਦੇ ਫੜ ਕੇ, ਕੁਦਰਤ ਨੂੰ ਕੁਛ ਨਹੀਂ ਕਹਿ ਸਕਦੇ। ਹੁਣ ਸਰਕਾਰਾਂ ਤੋਂ ਉਮੀਦ ਹੈ ਜੀ ਕੋਈ ਸਾਡੀ ਮਦਦ ਕਰਨ।
ਪਹਿਲਾਂ ਵੀ ਹੋਇਆ ਬਈ ਇਸ ਦਾ ਨੁਕਸਾਨ ਜਾਂ ਤੇ ਉਹਦਾ ਮਿਲਿਆ ਕੁਛ?
ਪਹਿਲਾਂ ਜੀ ਨਰਮੇ ਦਾ ਹੋਇਆ ਜੀ, ਕਣਕ ਦਾ ਨਾ ਜੀ ਕੁਛ ਮਿਲਣ ਮੁਲਣ ਤੇ ਹੁਣ ਮਿੱਠੀਆਂ ਗੋਲੀਆਂ ਨੇ ਜੀ।
ਉਹਦਾ ਮਿਲਿਆ ਕੁਛ?
ਸਰਕਾਰਾਂ ਕੋਈ ਵੋਟਾਂ ਵੇਲੇ ਕੁਛ ਨਹੀਂ ਗੀਆਂ, ਉਦੋਂ ਬਾਅਦ ਕੁਛ ਨਹੀਂ ਗੀਆਂ। ਵੀ ਭੋਗਾਂ ਤੇ ਜਲੇਬੀਆਂ ਖਾਣ ਦਾ ਹਰੇਕ ਆ ਜਾਂਦਾ, ਠੀਕ ਹੈ ਨਾ ਜੀ। ਮਟਰ ਪਨੀਰ ਖਾਣਾ ਹਰੇਕ ਆ ਜਾਂਦਾ, ਦੁੱਖ ਦੀ ਘੜੀ 'ਚ ਨਹੀਂ ਕੋਈ ਆਉਂਦਾ। ਹੁਣ ਸਾਨੂੰ ਸਰਕਾਰਾਂ ਕਹਿਣ ਵੀ 20,000 ਆ ਜਾਊਗਾ, ਸਾਨੂੰ ਕੋਈ ਉਮੀਦ ਨਹੀਂ ਹੈਗੀ।
ਇੱਥੇ ਸਾਡੇ ਕੋਲੇ ਫਸਲ ਹੀ ਇਕੱਲੀ ਕਣਕ ਹੈ ਜੀ, ਹੋਰ ਕੁਛ ਨਹੀਂ। ਹੋਰ ਤਾਂ ਅਸੀਂ ਸਿਰਫ ਮੰਨ ਲਓ ਜੀ ਇੱਕ ਗਲ 'ਚ ਪਿਆ ਢੋਲ ਵਜਾਉਂਦੇ ਆ ਜੀ। ਕੋਈ ਬਾਜਰਾ ਬੀਜ ਲੈਂਦਾ, ਕੋਈ ਨਰਮਾ, ਕੋਈ ਝੋਨਾ ਜੀ। ਇਹੀ ਸਾਡੀ ਪੱਕੀ ਫਸਲ ਸੀ ਜੀ, ਇਹ ਬਿਲਕੁਲ ਖਤਮ ਹੈ ਜੀ। ਮੰਨ ਲਓ ਜਿਹੜੀ ਪਿਛਲੀ ਮੰਨ ਲਓ ਜੀ ਆਪਣੀ ਫਸਲ ਆਉਂਦੀ ਹੈ ਸਾਉਣੀ ਦੀ, ਉਹਨੂੰ ਤਾਂ ਮੰਨੀ ਨਹੀਂ ਜਾਂਦਾ ਉਰੇ ਜੀ। ਇਹੀ ਸਾਡੀ ਮੇਨ ਫਸਲ ਹੈ ਜੀ, ਇਹ ਬਿਲਕੁਲ ਖਤਮ ਹੈ ਜੀ।
ਗੁਜ਼ਾਰਾ ਦੇਖ ਲਓ ਹੁਣ ਕਿਵੇਂ ਕਰਾਂਗੇ, ਨਰਮਾ ਹੁੰਦਾ ਨਹੀਂ, ਮੂੰਗੀਆਂ ਸਾਡੇ ਨਹੀਂ ਹੁੰਦੀਆਂ ਜੀ, ਪਾਣੀ ਮਾੜਿਆ।
ਉਹ ਤਾਂ ਫਿਰ ਠੇਕਾ ਤਾਂ ਪੱਲੇ ਹੀ ਪੈ ਗਿਆ ਸਾਰੇ ਦਾ ਸਾਰਾ।
ਸਾਰਾ ਪੈ ਗਿਆ ਜੀ ਪੱਲੇ, ਗਾਹਾਂ ਨੂੰ ਚੱਕੀ ਬੈਠੇ ਠੇਕੇ ਤੇ ਉਹ ਵੀ ਸਾਰਾ ਹੁਣ ਜੀ ਕੋਈ ਰਿਸ਼ਤੇਦਾਰਾਂ ਤੋਂ ਕਿਵੇਂ ਕਿ ਕਰਨਾ ਪਊਗਾ। ਇਹ ਤਾਂ ਹੁਣ ਸਰਕਾਰਾਂ ਤਾਂ ਹੀ ਆਸ ਆ ਜੀ, ਕੋਈ ਜੇ 10-20 ਹਜ਼ਾਰ ਕੋਈ ਚਾਹ ਘੁੱਟ ਜੋਗਰਾ 6 ਮਹੀਨੇ ਟੱਪਦੇ ਹੋ ਜਾਣਗੇ ਜੀ।
ਇਸ ਵੇਲੇ ਪਿੰਡ ਲਾਲਿਆਂਵਾਲੀ ਦੇ ਵਿੱਚ ਅਸੀਂ ਖੜੇ ਹਾਂ, ਜਿਹੜੀ ਪਿਛਲੇ ਦਿਨਾਂ ਦੇ ਵਿੱਚ ਕਣਕ ਦੀ ਫਸਲ ਦਾ ਖਰਾਬਾ ਹੋਇਆ। ਪਿੰਡ ਵਾਸੀ ਮੇਰੇ ਨਾਲ ਨੇ, ਪਿੰਡ ਵਾਸੀਆਂ ਤੋਂ ਜਾਣਾਂਗੇ। ਬਾਈ ਜੀ, ਕੀ ਨਾਮ ਹੈ?
ਰਾਏ ਸਿੰਘ ਨਾਮ ਵੀਰੇ, ਮੇਰਾ ਲਾਲਿਆਂ ਪਿੰਡ ਹੈ।
ਪਿੰਡ ਲਾਲੇ ਵਾਲੀ ਪਿੰਡ।
ਹਾਂਜੀ।
ਕਿੰਨੀ ਫਸਲ ਸੀ ਤੁਹਾਡੀ?
ਪਹਿਲਾਂ ਤਾਂ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਚੈਨਲ ਵਾਲਿਆਂ ਦੇ, ਜਿਹੜਾ ਆ ਕੇ ਸਾਡੇ ਨਾਲ ਖੜੇ ਤੁਸੀਂ ਸਾਡੀ ਦੁੱਖ ਦੀ ਘੜੀ 'ਚ। ਹੋਰ ਸਾਡੇ ਨਾਲ ਕੋਈ ਨਹੀਂ ਖੜਾ।
ਹੂੰ।
ਸਾਡੇ ਕੋਲ 7 ਕਿੱਲੇ ਪੈਲੀ ਸੀ ਵੀਰੇ, ਨਾ ਆਪਦੀ ਸੀ ਵੀਰੇ।
ਆਪਦੀ ਠੇਕੇ ਤੇ? ਠੀਕ ਹੈ।
ਹਾਂ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵੀਰੇ 11 ਤਰੀਕ ਨੂੰ।
ਅੱਛਾ।
ਹਾਂ, 3:30 ਵਜੇ ਬਾਰਿਸ਼ ਆਈ ਬਾਈ, ਜਿਹਦੇ ਵਿੱਚ ਬਹੁਤ ਜ਼ਿਆਦਾ ਹਨੇਰੀ ਸੀਗੀ ਅਤੇ ਬਹੁਤ ਵੱਡੇ ਗੜੇ ਸੀਗੇ ਅਤੇ ਬਹੁਤ ਨੁਕਸਾਨ ਹੋ ਗਿਆ ਬਾਈ।
ਹੂੰ। ਹੂੰ। ਹੂੰ।
ਖੇਤਾਂ ਨੂੰ ਜੀਅ ਨਹੀਂ ਕਰਦਾ, ਮੂਡ ਆਫ ਆ ਜਮਾਂ ਜਮਾਂ।
ਹੂੰ।
ਸਿਰੇ ਹੀ ਫਸਲ ਮਰ ਗਈ ਵੀਰੇ। 11 ਤਰੀਕ ਨੂੰ ਅਸੀਂ ਸੋਚੀ ਜਾਂਦੇ ਸੀ ਵਿਸਾਖੀ ਲੰਘ ਜਾਣ ਦੇ ਵੀ 14 ਤਰੀਕ ਨੂੰ ਵੱਢਾਂਗੇ, ਅਤੇ ਉੱਧਰੋਂ ਮੰਡੀਕਰਨ ਨਹੀਂ ਹੁੰਦਾ ਸੀ, ਅਸੀਂ ਤਾਂ ਖੜ੍ਹੇ ਸੀਗੇ।
ਹੂੰ। ਹੂੰ। ਹੂੰ।
ਸਾਡਾ ਕੋਈ ਨਹੀਂ ਸਾਥ ਦਿੰਦਾ ਬਾਈ ਜੀ, ਕੋਈ ਆੜ੍ਹਤੀਆ ਵਰਗ, ਕੋਈ ਮਤਲਬ ਸਰਕਾਰਾਂ।
ਹਾਂ ਜੀ, ਸਾਡੇ ਨਾਲ ਆ ਕੇ ਖੜ੍ਹ ਜਾਣ ਸਾਡੀ ਦੁੱਖ ਦੀ ਘੜੀ 'ਚ, ਅਸੀਂ ਪੈਸਿਆਂ ਨਾਲ ਨਹੀਂ ਵੱਡੇ ਹੁੰਦੇ। ਜੇ ਸਾਡਾ ਭੈਣ ਭਾਈ ਸਾਡਾ ਭਾਈਚਾਰਾ ਨਾਲ ਖੜ੍ਹੇ ਨਾ, ਅਸੀਂ ਫੇਰ ਵੱਡੇ ਹੁੰਦੇ ਹਾਂ।
ਹੂੰ।
ਹੈ ਕਿਸੇ ਨੇ ਸਾਥ ਨਹੀਂ ਦਿੱਤਾ ਬਾਈ, ਤੁਸੀਂ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕੁਛ ਬਚਿਆ? ਕੁਛ ਬਚਿਆ ਬਾਈ ਕੁਛ?
ਨਾ ਜੀ, ਕੁਛ ਨਹੀਂ ਬਚਿਆ ਵੀਰੇ, ਤੂੜੀ ਵੀ ਨਹੀਂ ਬਚੀ ਵੀਰੇ ਯਾਰ, ਕਣਕ ਤਾਂ ਛੱਡੋ ਤੂੜੀ ਵੀ ਨਹੀਂ ਹੁੰਦੀ ਵੀਰੇ।
7 ਕਿੱਲਿਆਂ ਦੇ ਵਿੱਚ?
ਕੱਲ੍ਹ ਮੇਰੇ ਗੁਆਂਢੀ ਨੇ ਕਣਕ ਵੱਢੀ ਹੈ ਵੀਰੇ, ਅਸੀਂ ਦੋ ਟਰਾਲੀਆਂ ਲੈ ਕੇ ਆਏ ਸੀਗੇ, ਜਿਹੜੀ ਇੱਕ ਟਰਾਲੀ ਵੀ ਨਹੀਂ ਭਰੀ, ਅੱਧੀ ਰਹਿ ਗਈ ਬਾਈ ਜੀ 5 ਕਿੱਲਿਆਂ 'ਚੋਂ।
ਅੱਛਾ।
ਛੋਟੇ ਭਾਵੇਂ ਦਾ ਬੰਦਾ ਮੇਰੇ ਗੁਆਂਢੀ, ਉਹਨੇ ਕਾਲਾ ਉਹਦਾ ਨਾਮ, ਉਹਨੇ ਵੱਢੀ ਸੀ ਕਣਕ ਤੇ ਬਹੁਤ ਦਿਲ ਦੁਖੀ ਹੋਇਆ ਕੱਲ੍ਹ ਦੇਖ ਕੇ।
ਹਾਂ। ਤੇ ਫਿਰ ਇਹਦੇ ਤੋਂ ਹੀ ਖਾਣਾ ਹੁੰਦਾ ਬਈ ਇਹ ਜੀ, ਪਸ਼ੂਆਂ ਨੂੰ ਖਵਾਉਣਾ, ਫਿਰ ਕਿਵੇਂ ਚੱਲੂ ਕੰਮ?
ਬਾਈ ਜੀ ਇਹ ਤਾਂ ਬੜੀ ਲੰਮੀ ਡੇਟ ਹੈ ਜੀ, 12 ਮਹੀਨੇ ਅੱਛਾ ਖਾਂਦੇ ਜੀ ਅਸੀਂ।
ਹੂੰ।
ਇਕੱਲਾ ਕਿਸਾਨ ਆ ਜੀ ਜਿਹੜਾ ਹਰੇਕ ਦਾ ਢਿੱਡ ਭਰਦਾ, ਪਰ ਅੱਜ ਕੋਈ ਕਿਸਾਨ ਨਾਲ ਨਹੀਂ ਖੜਦਾ। ਕਿਸਾਨ ਨੂੰ ਹਰੇਕ ਮਾਰੂ ਨੀਤੀਆਂ ਮਾਰਨ ਨੂੰ ਫਿਰਦੀਆਂ ਨੇ, ਪਰ ਕਿਸਾਨ ਇਕੱਲਾ ਜਿਹੜਾ ਵੀ ਦਿਨ ਰਾਤ ਮਿਹਨਤਾਂ ਕਰਕੇ ਔਕੜਾਂ ਝੱਲ ਕੇ ਵੀ ਹਰੇਕ ਦਾ ਢਿੱਡ ਪਾਲਦਾ।
ਹੁਣ ਫਿਰ ਕਿਵੇਂ ਚੱਲੂ ਤੁਹਾਡਾ, ਜਿਵੇਂ ਤੁਸੀਂ 7 ਕਿੱਲਿਆਂ ਦੇ?
ਹੁਣ ਜੀ ਅਸੀਂ ਜਿਹੜਾ ਕਿ ਖਾਣਾ ਪੀਣਾ ਸਾਡਾ ਤੰਗੀ ਨਾਲ ਖਾ ਲਾਂਗੇ, ਕੱਪੜਾ ਲੀੜਾ ਰਹਿਣਾ ਸਹਿਣਾ ਜਿਹੜਾ ਸੀ ਉਹ ਵੀ ਸੋਚ ਨਾਲ ਆਪਾਂ ਕਰਾਂਗੇ, ਠੀਕ ਹੈ।
ਹੂੰ।
ਆਹੀ ਜਿਹੜੀ ਇੱਕ ਦੋ ਕੰਮ ਕਰਨੀ ਸੀਗੀ ਜੀ, ਅਸੀਂ ਉਹ ਨਾ ਕਰਾਂਗੇ। ਕੋਈ ਮਿਸਤਰੀ ਵਗੈਰਾ ਲਾਉਣਾ ਸੀਗਾ, ਕੋਈ ਸੰਦ ਲੈਣਾ ਸੀਗਾ, ਉਹ ਨਾ ਲਵਾਂਗੇ ਜੀ, ਬਸ ਇੰਨੇ।
ਹੂੰ। ਇਹਦੇ ਸਿਰੋਂ ਆ ਬਾਈ ਜਾਂ ਫਿਰ ਕੁਝ ਹੋਰ ਵੀ ਹੈ ਰੁਜ਼ਗਾਰ?
ਨਾ ਜੀ, ਹੋਰ ਕੋਈ ਰੁਜ਼ਗਾਰ ਨਹੀਂ, ਉਹ ਦੁੱਧ ਵੇਚ ਕੇ ਟਾਈਮ ਪਾਸ ਕਰਦੇ ਹਾਂ ਜੀ, ਉਹਦੇ ਨਾਲ ਚੁੱਲ੍ਹਾ ਚੱਲਦਾ ਜੀ।
ਅੱਛਾ।
ਦੁੱਧ ਦੇ ਰੇਟ ਨਹੀਂ ਹੈਗੇ ਜੀ, ਪਾਏ ਉਹਨੇ ਪਾਣੀ ਦੇ ਰੇਟ ਨਹੀਂ ਜੀ, ਪਾਣੀ ਦੇ ਵੱਧ ਨੇ ਹਲੇ।
ਪਸ਼ੂਆਂ ਵੀ ਇਹਦੇ ਸਿਰੋਂ ਹੀ ਪਾਲਣੇ ਆ ਪਸ਼ੂ ਵੀ?
ਹਾਂਜੀ ਹਾਂਜੀ, ਪਸ਼ੂ ਵੀ ਇੱਥੇ ਪਾਲਣੇ ਜੀ। ਅੱਗੇ ਵੇਚਣ ਦੀ ਸੋਚੀ ਸੀਗੀ, ਹੁਣ ਜਿਹੜੇ ਲੋਟ ਜਾਣ ਸੋਰੇ ਹਾਲਾਤ ਆ, ਹੁਣ ਸਾਨੂੰ ਖਾਣ ਨੂੰ ਵੀ ਹੈ ਨਹੀਂ ਜੀ।
ਹੂੰ। ਪਹਿਲਾਂ ਵੀ ਹੋਇਆ ਬਈ ਇਸ ਨੁਕਸਾਨ ਨੇੜੇ ਤੇੜੇ?
ਪਹਿਲਾਂ ਜੀ ਨਰਮੇ ਦਾ ਹੋਇਆ ਜੀ, ਕਣਕ ਦਾ ਨਾ ਜੀ ਕੁਛ ਮਿਲਣ ਮੁਲਣ ਤਾਂ ਹੁਣ ਮਿੱਠੀਆਂ ਗੋਲੀਆਂ ਨੇ ਜੀ, ਸਰਕਾਰਾਂ ਤੋਂ ਵੋਟਾਂ ਵੇਲੇ ਕੁਛ ਨਹੀਂ ਹੈਗੀਆਂ, ਉਦੋਂ ਬਾਅਦ ਕੁਛ ਨਹੀਂ ਹੈਗੀਆਂ।
ਓਕੇ, ਉਹਦਾ ਮਿਲਿਆ ਕੁਛ? ਉਹਦਾ ਮਿਲਿਆ ਕੁਛ?
ਜਿਵੇਂ ਭੰਮੇ ਵਾਲੇ ਬਾਈ ਨੇ ਪਹਿਲਾਂ ਕਿਹਾ ਹੈਗਾ ਵੀ ਭੋਗਾਂ ਤੇ ਜਲੇਬੀਆਂ ਖਾਣ ਦਾ ਹਰੇਕ ਆ ਜਾਂਦਾ, ਠੀਕ ਹੈ ਨਾ ਜੀ, ਮਟਰ ਪਨੀਰ ਖਾਣਾ ਹਰੇਕ ਆ ਜਾਂਦਾ, ਦੁੱਖ ਦੀ ਘੜੀ 'ਚ ਨਹੀਂ ਕੋਈ ਆਉਂਦਾ।
ਹੂੰ। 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 ਕੋਈ ਨਹੀਂ ਆਉਂਦਾ।
ਹੁਣ ਸਾਨੂੰ ਸਰਕਾਰਾਂ ਕਹਿਣ ਵੀ 20,000 ਆ ਜਾਊਗਾ, ਸਾਨੂੰ ਕੋਈ ਉਮੀਦ ਨਹੀਂ ਹੈਗੀ ਵੀ ਅੱਜ ਅਪ੍ਰੈਲ ਚੱਲੀ ਜਾਂਦੀ ਆ ਵੀ ਸਾਨੂੰ ਮਈ 'ਚ, ਜੂਨ 'ਚ, 2025 'ਚ ਵੀ ਸਾਨੂੰ ਮਾਰ ਮਿਲ ਜੂਗੀ ਨਾ।
ਹੂੰ। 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 ਹੂੰ।
ਪਰ ਅਸੀਂ ਇਹ ਵੀ ਕਹਿੰਦੇ ਆ ਵੀ ਜੇ ਸਾਡਾ ਨੁਕਸਾਨ ਹੋਇਆ ਤਾਂ ਸਾਡੇ ਨਾਲ ਖੜੋ, ਨਹੀਂ ਜਮਾਂ ਨਾ ਖੜੋ।
ਕਿੰਨਾ ਤੁਹਾਡੇ ਪਿੰਡ ਦਾ ਏਰੀਆ ਲਾ ਲਿਆ ਵਾਲੀ?
ਸਾਡੇ ਜੀ 1700 ਏਕੜ ਜ਼ਮੀਨ ਹੈ ਜੀ ਪਿੰਡ ਲਾਲਿਆਂ ਵਾਲੀ ਦੀ, ਜਿਹਦੇ ਵਿੱਚ 1000 ਮਰ ਚੁੱਕੀ ਹੈ ਜੀ।
ਠੀਕ ਹੈ। 1000 ਜਿਹੜੀ ਜਿਹੜੀ ਜਮਾ ਖਤਮ ਆ?
1000। ਹਾਂਜੀ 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 ਹਾਂਜੀ।
ਜਮੀ ਖਤਮ। ਕਿੰਨੀ ਆ ਬਾਈ?
ਬਾਈ ਜੀ 1700 ਏਕੜ ਜ਼ਮੀਨ ਹੈ ਟੋਟਲ, ਜਿਹਦੇ ਵਿੱਚੋਂ 1000 ਏਕੜ ਖਤਮ ਹੋ ਗਈ।
ਹੂੰ। ਤੁਹਾਡੀ ਕਿੰਨੀ ਹੈ ਜੀ?
ਸਾਡੇ 5 ਏਕੜ ਹੈ ਜੀ ਇੱਥੇ ਤਾਂ, ਜਿਹੜੀ ਝੱਖੜ ਦੇ ਵਿੱਚ ਆਈ ਹੈ ਜੀ।
ਹੂੰ।
ਬਾਕੀ ਕਿੱਲਾ ਡੇਢ ਕਿੱਲਾ ਘਰ ਕੋਲ ਸੀ।
ਆਪਦੀ ਆ ਜਾਂ ਬਾਈ ਠੇਕੇ ਤੇ?
ਨਹੀਂ, ਆਪਦੀ ਹੈ ਜੀ ਘਰ ਦੀ।
ਤੇ ਬਾਈ ਉਹਦੇ ਚੋਂ ਕੁਝ ਬਚਿਆ ਜਾਂ ਸਾਰਾ ਕੁਝ?
ਨਹੀਂ ਜੀ ਨਹੀਂ, ਖਤਮ ਹੈ ਜੀ ਸਾਰਾ ਕੁਛ। ਹਾਂਜੀ।
ਖੇਤੀਬਾੜੀ ਸਿਰੋਂ ਆ ਬਾਈ ਜਾਂ
ਇਕੱਲੀ ਖੇਤੀਬਾੜੀ ਹੈ ਜੀ, ਹੋਰ ਕੁਛ ਨਹੀਂ ਹੈਗਾ। ਕੋਈ ਮੱਝਾਂ ਮੁੱਝਾਂ ਇੱਕ ਦੋ ਪਾਲਦੇ ਹਾਂ ਜੀ, ਦੁੱਧ ਪਾਣੀ ਪਾਉਣਾ ਜੀ।
ਹੂੰ। ਕਿਸੇ ਨੇ ਆ ਕੇ ਹੁਣ ਤੱਕ ਸਾਰ ਲਈ ਬਾਈ?
ਕੋਈ ਸਰਕਾਰ ਦਾ ਬੰਦਾ ਜੀ, ਕੋਈ ਨੁਮਾਇੰਦਾ ਨਹੀਂ ਪਹੁੰਚਿਆ। ਤੁਸੀਂ ਪਹੁੰਚੇ ਹੋ, ਤੁਹਾਡਾ ਧੰਨਵਾਦ ਹੈ ਸਾਡੇ ਕੋਲੇ।
ਹੂੰ।
ਬਸ ਆਹ ਸੋਸ਼ਲ ਮੀਡੀਆ 'ਤੇ ਮਾੜਾ ਮੋਟਾ ਆਪਦੇ ਫੋਨਾਂ ਰਾਹੀਂ ਜਿਹੜਾ ਕੀਤਾ ਜੀ ਉਹੀ ਹੈ।
ਹੂੰ। ਗੜੇ ਫਿਰ ਬਹੁਤ ਜ਼ਿਆਦਾ ਸੀ ਉਸ?
ਬਹੁਤ ਜ਼ਿਆਦਾ ਜੀ, ਫੁੱਟ ਫੁੱਟ ਸੀਗੇ ਜੀ, ਫੋਟੋਆਂ ਤੁਹਾਨੂੰ ਭੇਜ ਦਿਆਂਗੇ ਜੀ, ਦੇਖ ਲਿਓ।
ਹੂੰ।
ਬਹੁਤ ਬੁਰਾ ਹਾਲ ਸੀਗਾ ਜੀ।
ਜਿਹੜੀ ਮਤਲਬ ਬੱਲੀਆਂ ਖੜੀਆਂ ਉਹ 'ਚ ਵੀ ਨਹੀਂ ਛੱਡਿਆ ਦਾਣਾ ਕੋਈ?
ਕੁਛ ਨਹੀਂ ਹੈਗਾ ਜੀ, ਕੱਢ ਤੇ ਧਰਤੀ ਤੋਂ ਸਿੱਟੀ ਪਿਆ ਥੱਲੇ।
ਹੂੰ। ਕਿੰਨੀ ਆ ਬਾਈ ਜੀ ਤੁਹਾਡੀ?
ਮੇਰੇ ਕੋਲ 6 ਕਿੱਲੇ ਜੀ।
ਆਪਦੀ ਹੈ ਠੇਕੇ ਤੇ ਬਾਈ?
ਆਪਦੀ ਆ ਜੀ।
ਕੁਛ ਬਚਿਆ?
ਨਾ ਜੀ।
6 ਦੇ 6 ਕਿੱਲੇ ਖਤਮ?
ਹਾਂਜੀ।
ਖੇਤੀਬਾੜੀ ਸਿਰੋਂ ਜਾਂ ਕੁਛ ਹੋਰ ਵੀ ਹੈ ਬਾਈ?
ਖੇਤੀਬਾੜੀ ਕਰਿਓ, ਕੁਛ ਨਹੀਂ।
ਹੋਰ ਕੁਛ ਨਹੀਂ?
ਨਾ ਜੀ।
ਫਿਰ ਕਿਵੇਂ ਚੱਲੂ ਕੰਮ ਅੱਗੇ?
ਬਾਕੀ ਮੈਂ ਚੱਲਣਾ, ਬਸ ਟਾਈਮ ਟੱਪੀ ਜਾ।
ਪਸ਼ੂਆਂ ਲਈ ਵੀ ਬਾਈ ਫਿਰ ਚਾਰਾ ਨਹੀਂ?
ਪਸ਼ੂ ਆ ਬਸ ਜੀ ਇਕੱਲੇ।
ਚਾਰਾ ਪਸ਼ੂਆਂ ਲਈ ਵੀ ਨਹੀਂ ਫਿਰ ਬਚਿਆ ਹੁਣ?
ਨਾ ਨਾ ਜੀ।
ਕਿੰਨੀ ਆ ਬਾਈ ਜੀ?
5 ਕਿੱਲੇ ਆ ਜੀ।
ਆਪਦੀਆਂ ਠੇਕੇ ਤੇ?
ਕਿੱਲਾ ਆਪਦਾ, 4 ਕਿੱਲੇ ਠੇਕੇ ਤੇ ਜੀ।
ਕੀ ਬਚਿਆ ਬਾਈ?
ਕੁਛ ਵੀ ਨਹੀਂ ਹੈਗਾ ਜੀ।
ਸਾਰਾ ਕੁਝ ਗਿਆ?
ਸਾਰਾ ਕੁਛ ਗਿਆ ਜੀ।
ਤੇ ਖੇਤੀ ਸੇ ਬੜੀ ਸਿਰੋਂ ਜਾਂ?
ਖੇਤੀਬਾੜੀ ਸ਼ੁਰੂ ਹੀ ਆ ਬਸ, ਸਟੱਡੀ ਦੇ ਨਾਲ ਐਂ ਸੀਗਾ ਵੀ ਇੰਨੀ ਕੁ ਖੇਤੀਬਾੜੀ ਕਰ ਲਾਂਗੇ, ਕੋਈ 4 ਰੁਪਈਏ ਪੱਲੇ ਆ ਜਾਣਗੇ ਜੀ।
ਹੂੰ ਹੂੰ
ਕੁਛ ਵੀ ਨਹੀਂ ਬਚਿਆ ਜੀ, ਘਰ ਜੋਗੀ ਵੀ ਹੈ ਨਹੀਂ, ਖਾਣ ਜੋਗੀ।
ਖਾਣ ਜੋਗੀ। ਬਾਈ ਜੀ, ਕਿੰਨੀ ਆ ਤੁਹਾਡੀ?
ਆਪਣੇ ਕੋਲ 5 ਕਿੱਲੇ ਵੀਰੇ, 1 ਕਿੱਲਾ ਠੇਕੇ ਤੇ ਆ, ਆਹ 5 ਕਿੱਲੇ ਆ ਸਾਹਮਣੇ ਆ ਸੀਗੀ ਸਾਰੀ।
ਅੱਛਾ।
ਇਹ ਟੋਟਲੀ ਖਤਮ ਹੈ ਸਾਰੀ। ਲਾ ਲਓ ਇੱਕ ਸਾਈਡ ਸਾਡੀ ਉੱਧਰਲੀ ਚਲੋ ਹੈਗੀ ਆ ਖਾਣ ਜੋਗਰੀ ਬਚ ਰਹੂਗਾ ਮੈਂ ਕਹਿੰਦਾ, ਪਰ ਇੱਥੇ ਫੁੱਲ ਨੁਕਸਾਨ ਆ ਸਾਡੇ, 1000 ਏਕੜ ਦਾ ਨੁਕਸਾਨ ਹੈ ਇੱਥੇ ਬਹੁਤ ਜ਼ਿਆਦਾ।
ਹੂੰ ਹੂੰ
ਵਿੱਚ ਇੱਥੇ ਬਹੁਤ ਗਰੀਬ ਨੇ ਸਾਡੇ, ਥੋੜ੍ਹਾ ਜਿਹਾ ਨੱਕੇ ਦਾ ਪਾਣੀ ਲੱਗਦਾ ਕਰਕੇ ਇਧਰ ਗਰੀਬ ਘਰਾਂ ਨੇ ਬਹੁਤ ਜ਼ਿਆਦਾ ਨੇ ਵਾਹਣ ਲੈਤਾ ਹੋਇਆ ਇੱਥੇ, ਕਿੱਲਾ ਕਿੱਲਾ ਦੋ ਦੋ ਕਿੱਲੇ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੈ ਗਰੀਬ ਜਨਤਾ ਦਾ ਵੀ।
ਹੂੰ ਸਾਰੇ ਹੂੰ ਹੂੰ
ਆਮ ਜ਼ਿਮੀਂਦਾਰਾਂ ਦਾ ਹੈਗਾ ਹੈਗਾ, ਇਹ ਥੋੜ੍ਹਾ ਨੱਕੇ ਦਾ ਪਾਣੀ ਲੱਗਦਾ ਕਰਕੇ ਹਰੇਕ ਨੇ ਲੈਤਾ ਸੀ ਇੱਥੇ ਕਿੱਲਾ ਕਿੱਲਾ ਦੋ ਦੋ ਕਿੱਲੇ ਲੈਤੇ ਹੋਏ ਨੇ, ਉਹ ਵੀ ਗਏ ਸਾਰਿਆਂ ਦੇ।
ਉਹ ਵੀ ਗਏ।
ਗਰੀਬ ਜਨਤਾ ਦਾ ਵੀ ਇੱਥੇ ਬਹੁਤ ਜ਼ਿਆਦਾ ਵਾਹਣ ਆ ਰਕਬੇ 'ਚ, ਠੇਕੇ 'ਤੇ ਵੀ ਹੈਗਾ ਵਾਹਣ, ਛੋਟੇ ਭੰਮਿਆਂ ਦਾ ਵੀ ਹੈਗਾ, ਵੱਡੇ ਭੰਮਿਆਂ ਦਾ ਤਾਂ ਆਹ ਨਾਲ ਹੱਦ ਵੱਡੇ ਭੰਮੇ ਦੀ ਆ ਗਈ ਸਾਡੇ, ਇੱਧਰ ਛੋਟਿਆਂ ਦੀ ਆ ਗਈ।
ਹੂੰ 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 ਹੂੰ
ਇਹ ਲਗਾਤਾਰ ਐਂ ਬਾਛੜ ਬਹੁਤ ਵੱਡੀ ਹੈ ਜੀ ਗੜਿਆਂ ਦੀ, ਅੱਧਾ ਘੰਟਾ ਗੜੇ ਪਏ ਨੇ ਇੱਥੇ।
ਅੱਛਾ, ਅੱਧੇ ਘੰਟੇ 'ਚ ਸਾਰਾ ਕੁਝ ਖੇਰੂ ਖੇਰੂ।
ਹਾਂ ਜੀ, ਅੱਧੇ ਘੰਟੇ 'ਚ ਖੇਰੂ ਖੇਰੂ ਕਰਿਆ ਜੀ, ਦੋ ਪਾਸੋਂ ਆਇਆ, ਪਹਿਲਾਂ ਇੱਧਰੋਂ ਆਇਆ ਗੜੇ, ਫਿਰ ਦੁਬਾਰੇ ਵਾਪਸ ਮੁੜਿਆ ਜੀ, ਦੋ ਪਾਸੋਂ ਗੜੇ ਪਏ ਨੇ ਇੱਥੇ, ਬਹੁਤ ਜ਼ਿਆਦਾ ਨੁਕਸਾਨ ਹੈ।
ਹੂੰ ਕਿੰਨਾ ਬਾਈ ਜੀ?
5 ਕਿੱਲੇ ਵੀਰੇ।
ਆਪਦੇ ਠੇਕੇ ਤੇ?
ਹਾਂ, ਆਪਦੇ ਆ ਵੀਰੇ।
ਤੇ ਕੁਛ ਬਚਿਆ ਹੋਵੇ?
ਨਾ ਵੀ, ਕੁਛ ਨਹੀਂ ਬਾਈ।
ਜਮਾ ਸਾਰਾ ਬਾਈ ਇਹਦੇ ਸਿਰੋਂ ਹੀ ਆ ਜਾਂ ਕੁਛ ਹੋਰ ਵੀ ਹੈ?
ਬਿਲਕੁਲ ਵੀਰੇ। ਮੈਂ ਸਾਬਕਾ ਫੌਜੀ ਹਾਂ ਵੀਰੇ।
ਓਕੇ, ਸਾਬਕਾ ਫੌਜੀ ਹੂੰ, ਪਰਿਵਾਰ ਦਾ ਖੇਤੀਬਾੜੀ ਸਿਰੋਂ ਚੱਲ।
ਹਾਂ ਬਈ। ਹਾਂ ਬਈ।
ਕਿੰਨਾ ਬਾਈ ਜੀ?
3 ਕਿੱਲੇ ਭਰਾ।
ਆਪਦੇ ਕਿ ਠੇਕੇ ਤੇ?
ਆਪਦੇ ਵੀ ਠੇਕੇ ਦੇ ਵੀ ਕੁਛ।
ਕਿੰਨਾ ਠੇਕੇ ਤੇ ਕਿੰਨਾ?
3 ਡੂਢ ਕਿੱਲਾ ਠੇਕੇ ਦੇ ਸੀ।
ਡੂਢ ਕਿੱਲੇ ਠੇਕੇ ਤੇ।
ਹਾਂਜੀ।
ਕੀ ਬਚਿਆ ਬਾਈ?
ਕੁਛ ਨਹੀਂ ਬਚਿਆ ਭਰਾ, ਜਮਾਂ ਸਾਫ਼ ਕਰ ਗਿਆ ਰੱਬ।
ਸਾਰਾ ਗਿਆ।
ਹਾਂਜੀ।
ਫਿਰ ਕਿਵੇਂ ਚੱਲੂ ਬਾਈ ਖਰਚਾ ਵਰਚਾ ਹੋਣਾ ਵੀ?
ਬਸ ਖਰਚਾ ਵਰਚਾ ਬਈ ਦੁੱਧ ਸਿਰੋਂ ਮਾੜਾ ਮੋਟਾ ਚੱਲ ਪਊਗਾ, ਮਾਲ ਪਸ਼ੂ ਦਾ ਹੈਗਾ ਮਾੜਾ ਮੋਟਾ ਜਿਹਾ।
ਹੂੰ ਆਪਦੇ ਬੱਚੇ ਨੂੰ ਆਪਦੇ ਖਾਣ ਨੂੰ ਕੋਈ ਬਚੀ ਹੋਵੇ ਜਾਂ ਪਸ਼ੂਆਂ ਦੇ ਖਾਣ ਨੂੰ ਬਚੀ ਹੋਵੇ ਕੋਈ ਕਣਕ?
ਬਸ ਮਾੜਾ ਮੋਟਾ ਹੀ 5-4 ਮਣ ਕਿੱਲੇ ਦੀ ਹੈ।
ਅੱਛਾ, ਇੰਨੀ ਕੀ ਬਚੀ ਹੈ, ਬਾਕੀ ਗਈ ਸਾਰੀ।
ਇੰਨੀ ਕੁ ਬਚੀ ਹੈ, ਬਾਕੀ ਸਾਰੀ ਖਤਮ ਹੋ ਗਈ।
ਕਿੰਨੀ ਆ ਬਾਈ ਜੀ?
7 ਕਿੱਲੇ ਵਾਹਣ ਹੈ।
ਆਪਦੇ ਠੇਕੇ ਤੇ ਬਾਈ?
ਆਪਦਾ 7 ਕਿੱਲੇ, 7 ਕਿੱਲੇ ਠੇਕੇ ਤੇ ਜੀ।
ਅੱਛਾ, 14 ਕਿੱਲੇ ਕੁੱਲ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਬਚਿਆ?
ਬਚਿਆ ਤਾਂ ਕੁਛ ਨਹੀਂ ਜੀ, ਬਸ ਆਹੀ ਹੈ 5-4 ਮਣ ਕਿੱਲੇ।
ਇੰਨੀ ਕੀ ਬਚੀ?
ਹਾਂਜੀ।
ਠੇਕਾ ਕੀ ਰੇਟ ਨੂੰ?
ਠੇਕਾ ਸਾਡੇ ਜੀ 40-45 ਹਜ਼ਾਰ ਨੂੰ।
ਉਹ ਵੀ ਸਿਰ ਪੈ ਗਿਆ।
ਹਾਂਜੀ, ਉਹ ਸਿਰ ਪੈ।
ਤੇ ਖਰਚਾ ਖੁਰਚਾ ਕਿੰਨਾ ਕੁ ਹੋ ਗਿਆ ਹੁਣ ਤੱਕ ਕਣਕ ਤੇ?
ਖਰਚਾ ਤਾਂ ਹੋ ਹੀ ਗਿਆ ਜੀ ਵਾਹਵਾ, ਨਾਲ 5-4 ਹਜ਼ਾਰ ਕਿੱਲੇ ਦਾ ਜੀ।
ਕਿੱਲੇ ਦਾ?
ਹਾਂਜੀ, ਉਹ ਵੀ ਸਾਰਾ ਜੀ।
ਉਹ ਵੀ ਸਾਰੇ ਦਾ ਸਾਰਾ ਸਿਰ ਪੈ ਗਿਆ।
ਹਾਂਜੀ।
ਕਿੰਨਾ ਬਾਈ ਜੀ?
2 ਕਿੱਲੇ ਜੀ ਠੇਕੇ ਤੇ।
ਅੱਛਾ, ਦੋ ਦੇ 2 ਕਿੱਲੇ ਠੇਕੇ ਤੇ ਉਹਦਾ।
ਹਾਂਜੀ, ਦੋ ਦੇ 2 ਕਿੱਲੇ ਠੇਕੇ ਤੇ ਜੀ।
ਅੱਛਾ, ਤੇ ਹੂੰ
50,000 ਨੂੰ ਠੇਕੇ ਤੇ ਸੀ, ਜਮਾਂ ਤਬਾਹ ਹੋ ਗਿਆ, ਕੁਛ ਨਹੀਂ ਬਚਿਆ ਜੀ। ਦਿਹਾੜੀਦਾਰ ਬੰਦੇ ਆ ਜੀ।
ਹੂੰ ਕਿਵੇਂ ਫਿਰ ਕਿਵੇਂ ਚੱਲੂ ਬਈ ਹੁਣ ਤਾਂ?
ਬਸ ਤਾਂ ਟਾਈਮ ਪਾਸ ਕਰ ਲਾਂਗੇ ਦਿਹਾੜੀ ਦੂੜੀ ਤੇ ਜਾ ਕੇ, ਹੋਰ ਦਿਹਾੜੀਆਂ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਮਸ਼ੀਨੀ ਯੁੱਗ ਆ, ਨਹੀਂ ਹੈਗੀਆਂ ਜੀ।
ਹੂੰ ਹੂੰ ਹੂੰ
ਬੁਰਾ ਹਾਲ ਹੀ ਹੈ ਜੀ ਬਸ। ਨਰਮਾ ਵੀ ਹੋਇਆ ਨਹੀਂ ਗਾ, 4 ਕੁ ਮਣ ਕਿੱਲੇ ਦਾ ਹੋਇਆ ਸੀ।
ਇਹਦੇ ਸਿਰੋਂ ਹੀ ਫਿਰ ਬਾਈ ਗੁਜ਼ਰ ਬਸਰ ਜਾਂ ਇਹਦੇ ਸਿਰੋਂ ਹੀ ਚੱਲਦਾ ਸੀ।
ਹਾਂਜੀ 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 ਹਾਂਜੀ।
ਹੂੰ ਕਿੰਨਾ ਬਾਈ ਜੀ?
ਬਾਈ ਪਹਿਲਾਂ ਤਾਂ ਤੁਹਾਡਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ। 3 ਕਿੱਲੇ ਵਾਹਣ ਆ ਜੀ।
ਹੂੰ
ਭਰਪਾਈ ਤਾਂ ਜੀ ਇਹਦੀ ਹੋ ਹੀ ਨਹੀਂ ਸਕਦੀ ਜੇ ਸਰਕਾਰਾਂ ਚਾਹੁਣ।
ਹੂੰ।
ਜੇ ਮੰਨ ਲਓ ਕੁਛ ਨਾ ਕੁਛ ਦਿੰਦੇ ਨੇ ਉਹਦਾ, ਬਸ ਉਹਦੇ ਨਾਲ ਵੀ ਸਾਡਾ ਗੁਜ਼ਾਰਾ ਇੰਨਾ ਵੀ ਅਸੀਂ ਮੁੱਲ ਕਣਕ ਲੈ ਸਕਦੇ ਹਾਂ।
ਮੁੱਲ?
ਹਾਂ, ਖਾਣ ਨੂੰ ਹੀ ਮੁੱਲ ਲੈਣੀ ਪਊ।
ਬਈ ਕਿਸਾਨ ਕਿਹੜੇ ਮੂੰਹ ਨਾਲ ਮੁੱਲ ਲਊਗਾ ਜਿਹਨੇ ਆਪ ਬੀਜੀ?
ਹਾਂ ਜੀ। ਹਾਂਜੀ ਹਾਂ, ਅਸਲ ਤਾਂ ਸਰਕਾਰਾਂ ਕੁਛ ਦਿੰਦੀਆਂ ਨਹੀਂ, ਜੇ ਕੁਛ ਦਿੰਦੀਆਂ ਵੀ ਨੇ ਬਸ ਉਹਦੇ ਨਾਲ ਮੁੱਲ ਲੈ ਕੇ ਜਿਹੜੇ ਪਸ਼ੂ ਆ ਲਾ ਲਓ, ਜਾਂ ਸਾਲ ਭਰ ਦੀ ਖਾਣ ਜੋਗਰੀ ਕਣਕ ਸਾਨੂੰ ਲੈਣੀ ਪਊ।
ਅੱਛਾ, ਇਹਦੇ ਸਿਰ ਤੋਂ ਹੀ ਚੱਲਦਾ ਸੀ ਬਾਈ?
ਹਾਂਜੀ। ਹਾਂਜੀ ਹਾਂ, ਇਸ 3 ਕਿੱਲੇ ਜੀ।
ਕਿੰਨਾ ਸੀ ਕੁੱਲ ਕਿੰਨਾ ਆਪਦੀ ਹੈ ਜਾਂ ਬਾਈ ਠੇਕੇ ਤੇ?
ਹਾਂਜੀ, ਆਪਦੇ।
ਫਿਰ ਬਈ ਅਗਲਾ ਹੁਣ ਕਿਵੇਂ ਚੱਲੂ ਅਗਲੇ ਦਿਨਾਂ ਦਾ, ਅਗਲੇ ਸਾਲ ਦਾ ਕਿਵੇਂ ਇਹਦੇ ਸਿਰ ਤੋਂ ਗੁਜ਼ਾਰਾ ਹੋ ਕੇ ਬੰਦਾ 100 ਕੁਛ ਕਹਿੰਦਾ ਵੀ ਆਹ ਕਰਾਂ,
ਬਸ ਪਸ਼ੂਆਂ ਨਾਲ ਹੀ ਦੁੱਧ ਦੁੱਧ ਪਾ ਕੇ ਟਾਈਮ ਪਾਸ ਹੋਊਗਾ ਜੀ। ਹਾਂਜੀ।
ਫਿਰ ਜਮੀ 100% ਹੀ ਖਤਮ,
ਹਾਂਜੀ ਹਾਂ, ਜਮਾਂ 100% ਜੀ।
ਉਹ ਵੀ ਆਪਦੇ ਖਾਣ ਨੂੰ ਵੀ ਨਹੀਂ ਬਚੀ, ਉਹ ਵੀ ਮੁੱਲ ਲੈਣੀ।
ਹਾਂਜੀ ਹਾਂ, ਜਮਾਂ ਨਹੀਂ। ਹਾਂਜੀ।
ਕਿੰਨੀ ਆ ਬਾਈ ਜੀ?
30 ਕਿੱਲੇ ਵਾਹਣਾ ਜੀ ਆਪਣੇ ਕੋਲੇ, 25 ਕਿੱਲੇ ਠੇਕੇ ਤੇ ਆ ਜੀ, 25 ਦੇ 25 ਮਾਰ ਪੈ ਗਈ ਜੀ।
ਅੱਛਾ, 30 ਚੋਂ 25 ਠੇਕੇ ਤੇ ਆ, 25 ਦੇ 25।
ਹਾਂਜੀ, 25 ਦੇ 25 ਮਾਰ ਪੈ ਗਈ ਜੀ, ਖਾਣ ਜੋਗਰੀ ਵੀ ਨਹੀਂ ਹੁੰਦੀ ਜੀ।
ਬਾਈ ਕੀ ਰੇਟ ਨੂੰ ਸੀ ਠੇਕੇ ਦਾ ਠੇਕਾ?
ਠੇਕਾ ਸਾਡੇ 45 50 ਜੀ, ਵਿੱਚ ਜੀਰੀਆਂ ਨਾਲ 60 ਸੁੱਠ ਨੂੰ ਹੈ ਜੀ।
ਹਾਂ।
ਬਾਕੀ ਸਾਡੇ ਪਾਣੀ ਮਾੜਿਆ ਜੀ, ਨਰਮਾ ਹੁੰਦਾ ਨੀਗਾ, ਖਾਰੇ ਪਾਣੀ ਤੇ ਜੀਰੀਆਂ ਲਾਉਣ ਲੱਗੇ ਸੀਗੇ।
ਹੂੰ
ਇਹ ਸਰਕਾਰਾਂ ਨੇ ਤੁੱਕੀ ਦੁਖੀ ਹੋ ਕੇ ਤੇ ਬਹੁਤ ਮੰਡੀਆਂ 'ਚ ਰੋਲੀ ਗਏ ਜੀ, ਕਾਰਡ ਤੇ ਰਲ ਕੇ ਆੜ੍ਹਤੀਏ ਸਾਰਾ ਕੁਛ ਵਰਗ ਇਕੱਠੇ ਹੋ ਕੇ ਜੀ ਲੁੱਟ ਕਰੀ ਸਾਡੀ ਫੁੱਲ ਜੀ।
ਹੂੰ ਹੂੰ।
ਹੁਣ ਗਾਹਾਂ ਨੂੰ ਕਹਿ ਰਿਹਾ ਹਾਈਬ੍ਰਿਡ ਖਰੀਦਦੇ ਨਹੀਂ ਜੀ, ਗੁਜ਼ਾਰਾ ਦੇਖ ਲਓ ਹੁਣ ਕਿਵੇਂ ਕਰਾਂਗੇ, ਨਰਮਾ ਹੁੰਦਾ ਨਹੀਂ, ਮੂੰਗੀਆਂ ਸਾਡੇ ਨਹੀਂ ਹੁੰਦੀਆਂ ਜੀ, ਪਾਣੀ ਮਾੜਿਆ।
ਉਹ ਤਾਂ ਫਿਰ ਠੇਕਾ ਤਾਂ ਪੱਲੇ ਹੀ ਪੈ ਗਿਆ ਸਾਰੇ ਦਾ ਸਾਰਾ।
ਸਾਰਾ ਪੈ ਗਿਆ ਜੀ ਪੱਲੇ, ਗਾਹਾਂ ਨੂੰ ਚੱਕੀ ਬੈਠੇ ਠੇਕੇ ਤੇ, ਉਹ ਵੀ ਸਾਰਾ ਹੁਣ ਜੀ ਕੋਈ ਰਿਸ਼ਤੇਦਾਰਾਂ ਤੋਂ ਕਿਵੇਂ ਕਿ ਕਰਨਾ ਪਊਗਾ।
ਫਿਰ ਹੁਣ ਕਿਵੇਂ ਚੱਲੂ ਅੱਗੇ?
ਬਸ ਜੀ ਪਸ਼ੂਆਂ ਸਿਰ 'ਤੇ ਜੀ, ਦੁੱਧ ਬਾਅਦ ਪਾ ਕੇ ਜੀ, ਉਹ ਵੀ ਪੂਰਾ ਰੇਟ ਨਹੀਂ ਮਿਲਦਾ ਜੀ।
ਅੱਛਾ। ਹੂੰ। ਖਾਣ ਖੂਣ ਜੋਗੀ ਕੋਈ ਬਚੀ ਮਾੜੀ ਮੋਟੀ ਕਿ ਨਹੀਂ?
ਬਸ 5 ਕੁ ਕਿੱਲੇ ਬਚੀ ਹੈ ਜੀ ਖਾਣ ਜੋਗਰੀ।
ਉਹ ਜਿਹੜੀ ਪਾਸੇ ਸੀ, ਜਿਹੜੀ ਠੇਕੇ ਵਾਲੀ ਸਾਰੀ ਦੀ ਸਾਰੀ।
ਹਾਂਜੀ, ਸਾਈਡ 'ਤੇ ਜੀ, ਉਹਦਾ ਸਾਰੀ ਤਬਾਹ ਹੋ ਗਈ ਜੀ।
ਇੰਨਾ ਨੁਕਸਾਨ ਪਹਿਲਾਂ ਹੋਇਆ ਕਦੇ ਬਾਈ?
ਨਾ, ਕਦੇ ਨਹੀਂ ਹੋਇਆ ਜੀ।
ਪਹਿਲੀ ਵਾਰੀ ਹੋਇਆ।
ਹਾਂਜੀ, ਇਹ ਤਾਂ ਹੁਣ ਸਰਕਾਰਾਂ ਤਾਂ ਹੀ ਆਸ ਆ ਜੀ, ਕੋਈ ਜੇ 10-20 ਹਜ਼ਾਰ ਕੋਈ ਚਾਹ ਘੁੱਟ ਜੋਗਰਾ 6 ਮਹੀਨੇ ਟੱਪਦੇ ਹੋ ਜਾਣਗੇ ਜੀ।
ਅੱਛਾ,
ਹਾਂਜੀ, ਬਹੁਤ ਬੁਰਾ ਹਾਲ ਹੈ ਜੀ, ਖੇਤ ਆਉਣ ਨੂੰ ਜੀਅ ਨਹੀਂ ਕਰਦਾ ਜੀ।
ਕਿਉਂਕਿ ਬੰਦੇ ਨੇ ਖਰਚੇ ਵੀ 100 ਵੱਡੇ ਹੁੰਦੇ ਆ ਨਾ ਅੱਗੇ ਬਈ ਯਾਰ।
ਹੋਰ ਜੀ ਕਿ ਵਿੱਚ ਧੀਆਂ ਦੇ ਵਿਆਹ ਕਰਨੇ ਸੀ, ਬੈੱਡ ਰੱਖੇ ਸੀ, ਕੋਈ ਮਕਾਨ ਪਾਉਣੀ ਸੀ ਜੀ, ਸਾਰਾ ਕੁਛ ਹੁਣ 5-7 ਸਾਲ ਫੇਲ ਹੋ ਗਏ ਜੀ, ਅਸੀਂ ਐਡਾ ਘਾਟਾ ਪੈ ਗਿਆ ਜੀ।
ਹੂੰ। 5 ਸਾਲ ਪਿੱਛੇ ਵਗ ਗਿਆ।
ਪਾਛੇ ਵਗ ਗਿਆ ਜੀ। ਪਾਣੀ ਵਾਲੇ ਮਾੜੇ ਜੀ ਸਾਡੇ, ਨਾ ਝੋਨਾ ਹੁੰਦਾ, ਸਰਕਾਰ ਕੋਈ ਬੀਜ ਨਹੀਂ ਲਿਆਉਂਦੀ, ਬੀਜ ਲਿਆਵੇ ਚੱਲ ਨਰਮੇ ਨਾਲ ਟਾਈਮ ਪਾਸ ਹੋ ਜਾਂਦਾ ਸੀ, ਗਮਾਰਾ ਨਹੀਂ ਹੁੰਦਾ ਜੀ।
ਹੂੰ ਹੂੰ ਹੂੰ। ਕਿੰਨੇ ਬਾਈ ਜੀ?
30 ਕਿੱਲੇ ਬਾਈ।
ਆਪਦੇ ਕਿ ਠੇਕੇ ਤੇ?
ਆਪਦੇ ਜੀ।
ਤੇ ਕੀ ਬਚਿਆ ਬਾਈ?
ਕੁਛ ਨਹੀਂ ਬਚਿਆ ਜੀ, 100% ਨੁਕਸਾਨ ਹੈ ਜੀ।
ਅੱਛਾ, ਤੁਹਾਡਾ 30 ਦੇ 30 ਗਏ।
ਹਾਂਜੀ ਹਾਂਜੀ, ਬਿਲਕੁਲ ਖਤਮ ਹੈ ਜੀ।
ਇਹਦੇ ਸਿਰ ਤੋਂ ਆ ਜਾਂ ਫਿਰ ਹੋਰ ਵੀ ਆ ਕੋਈ ਚੱਕਰ?
ਇਹਦੇ ਸਿਰ ਤੋਂ ਹੀ, ਹੋਰ ਕੋਈ ਆਪਣਾ ਕੰਮ ਨਹੀਂ ਹੈਗਾ ਜੀ, ਖੇਤੀਬਾੜੀ 'ਤੇ ਚੱਲਦਾ ਸਾਰਾ ਕੁਝ ਜੀ।
ਫਿਰ ਹੁਣ ਅੱਗੇ ਖਰਚਾ ਬਾਈ?
ਅੱਗੇ ਤਾਂ ਬਾਈ ਕਿਸਾਨ ਜਿਹੜਾ ਲੋਕਾਂ ਨੂੰ ਰਜਾਉਣ ਵਾਲਾ ਸੀ, ਉਹ ਆਪ ਖੁਦ ਗੱਟੇ ਚੱਕਣ ਨੂੰ ਤਿਆਰ ਹੋ ਰਿਹਾ ਜੀ। ਇਹੀ ਹਾਲਾਤ ਹੈ ਜੀ।
ਦਿਹਾੜੀਆਂ ਮਜ਼ਦੂਰੀਆਂ।
ਹਾਂਜੀ ਹਾਂਜੀ ਹਾਂਜੀ, ਹੋਰ ਕੁਛ ਨਹੀਂ ਬਚਿਆ ਜੀ। ਹੋਰ ਨਾ ਤਾਂ ਸਾਡੇ ਕੋਲ ਕੋਈ ਜੋਬ ਹੈ ਜੀ, ਨਾ ਸਾਡੇ ਕੋਲੇ ਕੋਈ ਹੋਰ ਪੈਸਾ ਆਉਂਦਾ ਕਿਤੋਂ ਜੀ।
ਹੂੰ
ਅਸੀਂ ਤਾਂ ਖੇਤੀ ਦੇ ਸਿਰ 'ਤੇ ਹੀ ਚੱਲਣਾ ਜੀ।
ਹੂੰ।
ਉਹ ਸਾਡਾ ਸਾਰਾ ਕੁਛ ਤਬਾਹ ਹੋ ਗਿਆ ਜੀ, ਬਿਲਕੁਲ ਖਤਮ ਹੈ ਜੀ। ਸਾਡੀ ਹਾਂਜੀ, ਬਹੁਤ ਜ਼ਿਆਦਾ ਜੀ।
ਕਰਜ਼ਾ ਕੱਪਾ ਪਹਿਲਾਂ ਵੀ ਹੋਊ।
ਜਿਹੜੀ ਹੁਣ ਸਾਡੀ ਮੰਨ ਲਓ ਜੀ, ਮੰਨ ਲਓ ਮਾਨਸਾ ਦਾ ਬੈਲਟ ਆ ਗਈ, ਜਿਹੜੇ ਸਾਡੇ ਪਿੰਡ ਆ ਗਈ ਜੀ, ਇੱਥੇ ਸਾਡੇ ਕੋਲੇ ਫਸਲ ਹੀ ਇਕੱਲੀ ਕਣਕ ਹੈ ਜੀ, ਹੋਰ ਕੁਛ ਨਹੀਂ।
ਹੂੰ ਹੂੰ।
ਹੋਰ ਤਾਂ ਅਸੀਂ ਸਿਰਫ ਮੰਨ ਲਓ ਜੀ ਇੱਕ ਗਲ 'ਚ ਪਿਆ ਢੋਲ ਵਜਾਉਂਦੇ ਆ ਜੀ।
ਹਾਂ।
ਕੋਈ ਬਾਜਰਾ ਬੀਜ ਲੈਂਦਾ, ਕੋਈ ਨਰਮਾ, ਕੋਈ ਝੋਨਾ ਜੀ। ਇਹੀ ਸਾਡੀ ਪੱਕੀ ਫਸਲ ਸੀ ਜੀ, ਇਹ ਬਿਲਕੁਲ ਖਤਮ ਹੈ ਜੀ।
ਹੂੰ।
ਇਹਨੇ ਵੀ ਸਾਰਾ ਲਾਉਣਾ ਸੀ ਜਿਹੜਾ ਕੋਈ ਪੈਸੇ ਧੇਲਾ ਸੀ।
ਹਾਂਜੀ ਹਾਂਜੀ ਹਾਂਜੀ, ਇਸੇ ਦੀ ਸਾਨੂੰ ਮੰਨ ਲਓ ਆਸ ਹੈ ਜੀ। ਦੋ ਚਾਰ ਪਿੰਡ ਜਿਹੜੇ ਮੰਨ ਲਓ ਸਾਡੇ ਪਾਣੀ ਡਾਊਨ ਆ ਜਮਾ ਜੀ, ਕਣਕ ਦੇ ਸਿਰ ਤੋਂ ਹੀ ਸਾਡਾ ਗੁਜ਼ਾਰਾ ਹੁੰਦਾ ਜੀ।
ਹਾਂ ਹਾਂ
ਮੰਨ ਲਓ ਜਿਹੜੀ ਪਿਛਲੀ ਮੰਨ ਲਓ ਜੀ ਆਪਣੀ ਫਸਲ ਆਉਂਦੀ ਹੈ ਸਾਉਣੀ ਦੀ, ਉਹਨੂੰ ਤਾਂ ਮੰਨੀ ਨਹੀਂ ਜਾਂਦਾ ਉਰੇ ਜੀ।
ਹੂੰ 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 ਹੂੰ
ਇਹੀ ਸਾਡੀ ਮੇਨ ਫਸਲ ਹੈ ਜੀ, ਇਹ ਬਿਲਕੁਲ ਖਤਮ ਹੈ ਜੀ।
ਹੂੰ।
ਇਹਦਾ ਕੁਛ ਨਹੀਂ ਬਚਿਆ ਹੈਗਾ ਜੀ ਇਸ ਟਾਈਮ ਜੀ।
ਕੀ ਬਾਈ ਜੀ, ਕਿੰਨਾ ਤੁਹਾਡਾ?
16 ਕਿੱਲੇ ਵੀਰ ਜੀ।
ਆਪਦੇ ਜਾਂ ਠੇਕੇ?
ਹਾਂਜੀ, ਆਪਦੇ ਜੀ। ਇਹਦੇ ਵਿੱਚੋਂ 12 ਕਿੱਲੇ ਜੀ ਲਪੇਟ 'ਚ ਆ ਗਈ ਗੜਿਆਂ ਦੀ 'ਚ, 4 ਕਿੱਲੇ ਦੂਜੀ ਸਾਈਡ ਤੋਂ ਰਹਿ ਗਏ ਜੀ, ਤੇ ਉਹਨਾਂ ਨਾਲ ਘਰ ਦਾ ਗੁਜ਼ਾਰਾ ਕਰ ਲਾਂਗੇ ਜੀ, ਤੇ ਜਿਹੜਾ ਕਰਜ਼ਾ ਕੁਰਜ਼ਾ ਉਹ ਤਾਂ ਸਿਰ ਰਹੂਗਾ ਜੀ।
ਹਾਂ ਹਾਂ ਹੂੰ। ਅੱਛਾ, ਉਹ ਉਵੇਂ ਦਾ ਉਵੇਂ ਸਿਰ ਸਿਰ ਹੀ ਰਹਿਣਾ।
ਹਾਂਜੀ, ਉਹ ਸਿਰ ਰਹੂਗਾ ਤਾਂ ਜੀ ਉਤਰਨੀ ਇਹੀ ਉਮੀਦ ਸੀਗੀ ਜੀ।
ਹੂੰ
ਮੈਂ ਤਾਂ ਘਰੇ ਬੈਠਾ ਮੋਬਾਈਲ ਤੇ ਜੋੜ ਲਾਈ ਜਾਂਦਾ ਸੀ ਇੱਕ ਦਿਨ, ਮੈਂ 65 ਮਣ ਕਿੱਲੇ ਨਿਕਲੂ ਐਤਕੀ ਤਾਂ, ਮੈਂ ਵਧੀਆ ਘਰ ਦਾ ਕੁਝ ਲੈ ਜੂ, ਮੈਂ ਕੋਈ 2 ਰੁਪਏ ਬਚ ਲੈਣੇ, ਕੋਈ ਸੰਦ ਸੁੰਦ ਲੈ ਲਾਂਗੇ।
ਹੂੰ ਹੂੰ ਹਾਂ
ਤੇ ਪਰ ਜਦੋਂ ਦੂਜੇ ਦਿਨ ਆਹ ਗੱਡਾਂ ਦਾ ਕੰਮ ਹੋ ਗਿਆ, ਮੈਂ ਖੇਤ ਆ ਕੇ ਦੇਖਿਆ, ਮੈਂ ਘਰੇ ਆ ਕੇ ਆਖਿਆ ਮੈਂ ਖੇਤ ਤਾਂ ਕੁਛ ਹੈ ਹੀ ਨਹੀਂ, ਮੈਂ ਘਰੇ ਜੋੜ ਲਾਈ ਬੈਠਾ।
ਹੂੰ
ਕਹਿੰਦੇ ਜੋੜ ਪਹਿਲਾਂ ਨਹੀਂ ਲਾਈਦਾ ਹੁੰਦਾ, ਕਹਿੰਦੇ ਜਦੋਂ ਫਾਹਾ ਲਾਈਦਾ ਜੋੜ ਫੇਰ ਲਾਈਦਾ ਹੁੰਦਾ ਗਾ। ਤੇ ਫਿਰ ਘਰੇ ਕਹਿੰਦੇ ਹੁਣ ਮੈਂ ਬਸ ਜਿਹੜਾ ਕੁਛ ਹੋਣਾ ਨਹੀਂ ਹੋ ਗਿਆ।
ਹੂੰ
ਮੈਂ ਕਹਿੰਦਾ ਮਨ ਸਮਝਾ ਲਓ, ਇਹ ਤਾਂ ਕੁਦਰਤ ਨੇ ਕਰਤਾ, ਕੁਦਰਤ ਨੇ ਕਰਤਾ।
ਹੂੰ। ਵੀ ਪੈਸੇ ਇੱਥੇ ਲਾਵਾਂਗੇ, ਇੱਥੇ ਲਾਵਾਂਗੇ।
ਜਦੋਂ ਕੋਈ ਬੰਦਾ ਕਰਦਾ ਤਾਂ ਮੈਂ ਢਾਹ ਲੈਂਦੇ ਫੜ ਕੇ, ਕੁਦਰਤ ਨੂੰ ਕੁਛ ਨਹੀਂ ਕਹਿ ਸਕਦੇ।
ਹਾਂ
ਹੁਣ ਸਰਕਾਰਾਂ ਤੋਂ ਉਮੀਦ ਹੈ ਜੀ ਕੋਈ ਸਾਡੀ ਮਦਦ ਕਰਨ ਤਾਂ ਮਾੜਾ ਮੋਟਾ ਘਰ ਦਾ ਖਰਚਾ ਚੱਲ ਪਊਗਾ, ਤੇ ਨਹੀਂ ਠੀਕ ਹੈ ਜੀ ਫਿਰ।
ਹਾਂ ਹੂੰ ਹੂੰ। ਕਿੰਨੇ ਆ ਬਾਪੂ ਜੀ ਤੁਹਾਡੇ?
ਸਾਡੇ ਕੋਲੇ 4 ਕਿੱਲੇ ਆ ਜੀ।
ਹਾਂਜੀ।
ਅਤੇ ਨਹੀਂ ਜੀ, ਆਪਦੀ ਹੈ।
ਆਪਦੇ ਜਾਂ? ਅੱਛਾ, ਤੇ ਬਾਪੂ ਜੀ ਕੁਛ ਬਚਿਆ ਉਹ ਚੋਂ?
ਨਹੀਂ, ਕੁਛ ਨਹੀਂ ਬਚਿਆ ਜੀ, ਤਬਾਹੀ ਹੋ ਗਿਆ, ਬਹੁਤ ਮੁਸ਼ਕਿਲ ਹੋ ਜੂ, ਤੂੜੀ ਤਾੜੀ ਦਾ ਵੀ ਬਹੁਤ ਔਖਾ ਹੋ ਜੂਗਾ ਜੀ।
ਹੂੰ
ਅਤੇ ਬੜਾ ਮੁਸ਼ਕਿਲ ਨਾਲ ਨਿਕਲਣਾ ਸਾਲ ਇਹ।
ਹੂੰ। ਆਸ ਉਮੀਦ ਹੈਗੀ ਆ ਸਰਕਾਰ ਤੋਂ ਬਾਪੂ ਜੀ ਕੋਈ ਵੀ ਦੇ ਦੂ ਕੁਛ ਨਾ ਕੁਛ?
ਅਤੇ ਨਹੀਂ ਜੀ, ਕਦੇ ਵੀ ਸੋਚਿਓ ਵੀ ਨਾ ਕਦੇ।
ਅੱਛਾ।
ਨਾ ਨਾ, ਇਹਨਾਂ ਨੇ ਕਾਹਦਾ ਦੇਣਾ, ਦਿੱਤਾ ਵੀ ਹੈ ਨਹੀਂ ਕਦੇ।
ਹੂੰ ਹੂੰ।
ਇਹ ਤਾਂ ਮੁਸ਼ਕਿਲ ਹੈ ਜੀ ਆਪ ਹੀ ਬਸ।
ਫਿਰ ਹੁਣ ਕਿਵੇਂ ਚੱਲੂ ਅਗਲਾ ਬਾਪੂ ਆਉਣ ਸਾਲ ਗਾਹਾਂ ਨੂੰ?
ਗਾਹਾਂ ਨੂੰ ਜੀ ਬਸ 5-4 ਸਾਲ ਲੇਟ ਆ ਜੀ, ਫੜ ਤੜ ਕੇ ਡੰਗ ਲਾਹਾਂਗੇ।
ਹੂੰ
ਇਤਨੇ ਮੂਹਰੇ ਫਸਲ ਆ ਜੂਗੀ, ਫੇਰ ਡੰਗ ਲੈ ਜੂਗਾ। ਹੁਣ ਕੇਰਾਂ ਫੜ ਫੁੜ ਲਾਂਗੇ ਕਿਸੇ ਤੋਂ। ਅਤੇ ਬੜਾ ਮੁਸ਼ਕਿਲ ਹੋ ਗਿਆ ਜੀ।
ਹੂੰ, ਐਂ ਚੱਲਣਾ। ਹੂੰ।
ਬਹੁਤ ਵੱਡੀ ਉਮੀਦ ਸੀ ਸਾਨੂੰ ਇਸ ਫਸਲ ਦੀ ਵੀ ਚਲੋ ਕੋਈ ਤੂੜੀ ਤੰਦ ਲਾਉਂਦੀ ਸੀਗੀ ਜੀ, ਬਿਲਕੁਲ ਲਾਉਂਦੀ ਸੀਗੀ।
ਹਾਂ, ਵੀ ਇਹੀ ਕਰਜ਼ੇ ਕੁਰਜ਼ੇ ਲਾਉਂਦੀ ਸੀ ਕਣਕ ਹੀ। ਹਾਂ ਹਾਂ।
ਮੂਹਰੇ ਵਿਆਹ ਵੀ ਕਰਨੇ ਆ ਜੀ, ਪਿੱਛੇ ਵੀ ਵਿਆਹ ਕਰਕੇ ਹਟਿਆ।
ਅੱਛਾ।
ਬਹੁਤ ਵੱਡੀ ਆਸ ਸੀਗੀ ਜੀ।
ਹੂੰ।
ਅਤੇ ਬਹੁਤ ਬਹੁਤ ਮੁਸ਼ਕਿਲ ਹੋ ਜੂ ਜੀ।
ਸਾਰੇ ਪੱਲੇ ਪੈ ਗਏ। ਹੂੰ।
ਤਾਂ ਇਹ ਲਾਲਿਆਂ ਵਾਲੀ ਪਿੰਡ ਹੋਰ ਹੈ ਰਹਿ ਕੋਈ ਲਾਲਿਆਂ ਵਾਲੀ ਪਿੰਡ ਦੇ ਕਿਸਾਨ ਸੀ ਜਿਹੜੇ ਕਹਿੰਦੇ ਨੇ ਕਿ ਇੱਕੋ ਫਸਲ ਕਣਕ ਜਿਹੜੀ ਹੁੰਦੀ ਆ, ਉਹ ਜਿਹੜਾ ਸਾਡਾ ਖਰਚਾ ਕੱਪਾ ਹੁੰਦਾ ਉਹ ਇਸ ਦੇ ਨਾਲ ਤੁਰਦਾ ਆ, ਪਰ ਇਸ ਵਾਰੀ ਇਹ ਵੀ ਪੂਰਨ ਰੂਪ ਦੇ ਵਿੱਚ ਖਤਮ ਆ। ਵੱਡੀ ਸ਼ਰਮ ਦੀ ਗੱਲ ਇਹ ਆ ਕਿ ਸਰਕਾਰ ਦਾ ਕੋਈ ਅਧਿਕਾਰੀ, ਸਰਕਾਰ ਦਾ ਕੋਈ ਨੁਮਾਇੰਦਾ ਹਾਲੇ ਤੱਕ ਆ ਕੇ ਇਹਨਾਂ ਪਿੰਡਾਂ ਦੇ ਵਿੱਚ ਨਹੀਂ ਢੁਕਿਆ ਜਿੱਥੇ ਖਰਾਬਾ ਲਗਭਗ ਤਕਰੀਬਨ 100% ਦੇ ਨੇੜੇ ਤੇੜੇ। ਜਿਹੜਾ ਥੋੜਾ ਬਹੁਤ ਬਚਿਆ ਹੈ ਉਹ ਵੀ ਕਹਿੰਦੇ ਕਿ ਉਹਨੂੰ ਵਢਾਵਾਂਗੇ, ਉਹ ਵੀ ਦੁੱਗਣੇ ਰੇਟ ਤੇ ਆ, ਪਰ ਸਾਨੂੰ ਖਰਚਾ ਜਿਹੜਾ ਸਾਡੇ ਸਿਰ ਉਹ ਹੋਰ ਪੈ ਗਿਆ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।